ਇੱਕ ਦਵਾਈਆਂ ਵਾਲੀ ਫੈਕਟਰੀ ਆ, ਇਹਦੇ ਵਿੱਚ ਬਲਾਸਟ ਹੋਇਆ ਵਾ। ਉਹ ਅਸੀਂ ਇੱਥੇ ਆਏ ਆ, ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਆਈ ਹੋਈ ਆ ਤੇ ਦੇਖਿਆ ਵਾ ਜਿਹੜੇ ਮਾਲਕ ਨੇ ਇਹਨਾਂ ਦੇ ਅ, ਵਰੁਣ ਸੂਰੀ ਜੀ, ਉਹ ਮਿਲੇ ਨੇ ਸਾਨੂੰ। ਤੇ ਉਹ ਇੱਕ ਇਹਨਾਂ ਦਾ ਜਿਹੜਾ ਪਾਊਡਰ ਸੁਕਾਉਂਦੇ ਆ, ਜਿਹੜਾ ਜਿਹੜੀ ਮਸ਼ੀਨ ਦੇ ਨਾਲ ਉਹ ਡਰਾਇਰ ਉਹਨੂੰ ਬੋਲਦੇ ਆ, ਉਹ ਮਤਲਬ ਜਾਂ ਤਾਂ ਓਵਰ ਹੀਟ ਹੋ ਕੇ ਫਟਿਆ ਵਾ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ, ਉਹਦਾ ਕਰਕੇ ਉਹ ਸੜਿਆ ਵਾ। ਤੇ ਬਾਕੀ ਅ, ਉਹਦੇ ਨਾਲ ਫਟਣ ਦੇ ਨਾਲ ਨਾ ਦੋ ਬੰਦੇ ਤੇ ਇੱਕ ਔਰਤ ਨੂੰ ਥੋੜ੍ਹਾ ਜਿਹਾ ਮਤਲਬ ਅ, ਆਈ ਆ, ਸੱਟਾਂ ਲੱਗੀਆਂ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਪ੍ਰੋਬਲਮ, ਸਾਹ ਦੇ ਵਿੱਚ ਪ੍ਰੋਬਲਮ ਆਈ ਆ। ਉਹਨਾਂ ਨੂੰ ਕੋਆਪਰੇਟ ਹਸਪੀਟਲ ਇਹਨਾਂ ਦੇ ਫਾਦਰ ਸਾਹਿਬ ਲੈ ਕੇ ਗਏ ਹੋਏ ਆ। ਤੇ ਬਾਕੀ ਦੇਖ ਰਹੇ ਆ ਇਹ, ਬਾਕੀ ਹੋਰ ਚੈੱਕ ਕਰ ਰਹੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ ਜਾਂ ਕੋਈ ਹੋਰ ਨਾ ਕੋਈ ਹੋ ਜਾਵੇ, ਜਾਂ ਕਿਉਂਕਿ ਉਹਦਾ ਕਨੈਕਸ਼ਨ ਬਿਜਲੀ ਦਾ ਕੱਟਿਆ ਹੋਇਆ।
ਟੋਟਲ ਕਿੰਨੇ ਜ਼ਖਮੀ ਹੋਏ?
ਅ, ਤਿੰਨ ਨੇ, ਦੋ ਜੈਂਟਸ ਨੇ, ਇੱਕ ਲੇਡੀ ਆ।
ਫੈਕਟਰੀ ਕਿਸ ਚੀਜ਼ ਦੀ ਸੀ?
ਇਹ ਦਵਾਈਆਂ ਦੀ ਫੈਕਟਰੀ ਆ।
ਹੋਰ ਇਸ ਤੋਂ ਇਲਾਵਾ?
ਦਵਾਈਆਂ ਬਣਦੀਆਂ, ਗੋਲੀਆਂ ਬਣਦੀਆਂ ਨੇ ਮੈਡੀ ਮੈਡੀਸਨ ਦੀਆਂ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਸਰ?
ਅਜੇ ਤਾਂ ਅਸੀਂ ਆਏ ਹੀ ਆ, ਦੇਖ ਰਹੇ ਆ, ਫਿਰ ਜੋ ਆਊਗਾ ਦੇਖਾਂਗੇ, ਉਸ ਹਿਸਾਬ ਨਾਲ ਕਰਾਂਗੇ।
ਠੀਕ ਹੈ।
ਕੁਛ ਸਰ, ਹਾਲੇ ਕੁਛ ਨਹੀਂ ਸਮਝ ਆ ਰਿਹਾ ਕੀ ਹੈ। ਜਦੋਂ ਲਾਈਟ ਹੋਏਗੀ ਅੰਦਰੋਂ, ਉਦੋਂ ਪਤਾ ਲੱਗੇਗਾ ਕਿ ਅੰਦਰ ਹੋਇਆ ਕੀ ਹੈ। ਅੰਦਰ ਧੂੰਆਂ ਬੜਾ।
ਤੁਹਾਡੀ ਫੈਕਟਰੀ ਸੀ, ਕਿਸ ਚੀਜ਼ ਦੀ, ਕੀ ਬਲਾਸਟ ਹੋਇਆ
ਗੋਲੀਆਂ।
ਯੂਵੀ ਫਾਰਮਾਸਿਊਟੀਕਲ ਨਾਮ ਹੈ, ਮੈਡੀਸਨ ਦੀ ਫੈਕਟਰੀ ਸੀ।
ਪਤਾ ਲੱਗਾ?
ਬਲਾਸਟ ਹੋਇਆ ਕਿਸ ਚੀਜ਼ ਦਾ ਹਾਲੇ ਨਹੀਂ ਪਤਾ ਲੱਗ ਰਿਹਾ।
ਸਰ, ਕਿੰਨੇ ਕੁ ਵਜੇ ਦਾ ਟਾਈਮ ਤੇ ਤੁਹਾਨੂੰ ਕਦੋਂ ਪਤਾ ਲੱਗਾ?
ਇਹ ਕੋਈ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਸੀ ਸਰ?
ਹਾਂਜੀ, ਮੈਂ ਮੌਕੇ ਤੇ ਅੰਦਰ ਹੀ ਸੀ।
ਕਿੰਨੇ ਲੋਕ ਇੰਜਰਡ ਹੋਏ ਤੇ ਕੀ ਹਾਲਾਤ?
ਤਿੰਨ ਬੰਦਿਆਂ ਨੂੰ ਸਿਰਫ ਸੁਪਰਫੀਸ਼ੀਅਲ ਇੰਜਰੀਜ਼ ਆਈਆਂ ਨੇ, ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਬਸ ਜਸਟ ਲਾਈਕ ਫਸਟ ਏਡ, ਬਸ ਉਹਨਾਂ ਕੋ ਬਚਾਅ ਹੋ ਗਿਆ।
ਨੁਕਸਾਨ ਤੇ ਨਹੀਂ ਕੋਈ?
ਨੁਕਸਾਨ ਫੈਕਟਰੀ ਦਾ ਹੋਇਆ ਜੋ ਵੇਖਣਾ ਪੈਣਾ।
ਠੀਕ ਹੈ, ਮਾਨ ਨਾ ਕਰੋ, ਲਿਆ ਮੈਂ ਫੜ ਕੇ ਤੇ।
ਮੇਰਾ ਨਾਂ ਪੰਮਾ ਵਾ, ਮੈਂ ਇਹ ਫੈਕਟਰੀ ਦੇ ਬਿਲਕੁਲ ਸਾਹਮਣੇ ਰਹਿੰਦਾ। ਅਸੀਂ ਇੱਕਦਮ ਖਾਣਾ ਖਾ ਰਹੇ ਸੀ, ਇੱਕਦਮ ਬਲਾਸਟ ਹੋਇਆ ਬਹੁਤ ਤੇਜ਼। ਸਾਨੂੰ ਨਹੀਂ ਪਤਾ ਕੀ ਗੱਲ ਹੋਇਆ, ਕਿਸ ਤਰ੍ਹਾਂ ਹੋਇਆ। ਇੱਕਦਮ ਧੂੰਆਂ ਧੂੰਆਂ ਹੋ ਗਿਆ, ਜਦੋਂ ਕਿ ਸਾਡਾ ਸਾਹ ਘੁੱਟਣ ਲੱਗ ਪਿਆ। ਅੰਦਰ ਦੋ ਬੰਦੇ ਇੰਜਰਡ ਹੋਏ ਨੇ, ਉਹ ਉਹਨਾਂ ਦਾ ਪਤਾ ਨਹੀਂ ਕੀ ਹਾਲ ਹੈ, ਉਹ ਤੁਸੀਂ ਜਾ ਕੇ ਦੇਖੋ।
ਕਿਸ
ਫੈਕਟਰੀ ਕਿਸ ਕਿਸ ਚੀਜ਼ ਦੀ ਫੈਕਟਰੀ ਸੀ?
ਇਹ ਮੈਡੀਸਨ ਦੀ।
ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਇਲਾਕੇ ਦੇ ਵਿੱਚ ਜਦੋਂ ਬਲਾਸਟ ਹੋਇਆ?
ਮਾਹੌਲ ਤਾਂ ਦਹਿਸ਼ਤ ਭਰਾ ਹੋ ਗਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਈ ਜਦੋਂ?
ਇਹ ਚਾਰ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਕਰੀਬ।
ਤੇ ਹੁਣ ਜਿਹੜੇ ਅੰਦਰ?
ਕੀ ਪਤਾ ਲੱਗਾ ਕਿ ਧਮਾਕਾ ਹੋਇਆ ਕਦ?
ਨਾ, ਇਹ ਨਹੀਂ ਪਤਾ ਲੱਗਾ ਕਿ ਅਸੀਂ ਕਦੇ ਫੈਕਟਰੀ ਦੇ ਅੰਦਰ ਨਹੀਂ ਗਏ।
ਹਾਂ।
ਹੂੰ।
ਹਾਂ, ਇਹ ਗੱਲ।